ਹੋਰ ਜੀ, ਆਪਣਾ ਵਲੌਗ ਵੇਖ ਰਿਹਾ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਤੇ ਜਿਹੜੀ ਅੱਜ ਦੀ ਆਪਣੀ ਵੀਡੀਓ ਹੈ ਜੀ, ਸੰਡੇ ਦਾ ਦਿਨ ਆ ਤੇ ਬੀਬੀਆਂ ਲਈ ਵੱਡੀ ਖੁਸ਼ਖਬਰੀ ਹੈ ਜੀ, ਕਿਉਂਕਿ ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਸੀਗਾ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ, ਉਹ ਛੇਤੀ ਪੂਰਾ ਕਰਨ ਜਾ ਰਹੇ ਆ। ਤੇ ਜਿਹੜਾ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਹਰ ਮਹੀਨੇ ਜਿਹੜਾ ਹਜ਼ਾਰ ਰੁਪਇਆ ਦਿਆ ਕਰਨਗੇ ਹਨਾ ਲੇਡੀਜ਼ ਦੇ ਖਾਤੇ 'ਚ, ਬੀਬੀਆਂ ਦੇ ਖਾਤੇ 'ਚ, ਤੇ ਬਾਅਦ 'ਚ ਉਹਨਾਂ ਨੇ ਜਿਹੜਾ ਕਮਿਟਮੈਂਟ ਸੀ ਥੋੜੀ ਚੇਂਜ ਕਰਤੀ ਸੀ, ਹਜ਼ਾਰ ਤੋਂ ਗਿਆਰਾਂ ਸੌ ਰੁਪਇਆ ਕਹਿਤਾ ਸੀ ਉਹਨਾਂ ਨੇ ਕਿ ਗਿਆਰਾਂ ਸੌ ਰੁਪਇਆ ਦਿਆ ਕਰਾਂਗੇ। ਤੇ ਉਹ ਜਿਹੜਾ ਵਾਅਦਾ ਹੈ ਉਹ ਛੇਤੀ ਪੂਰਾ ਕਰਨ ਜਾ ਰਹੇ ਆ ਜੀ, ਤੇ ਉਹਨਾਂ ਦੀ ਜਿਹੜੀ ਅਫੀਸ਼ੀਅਲੀ ਅਨਾਉਂਸਮੈਂਟ ਆ ਤੇ ਇਹ ਤੁਹਾਨੂੰ ਆਪਾਂ ਬਾਅਦ 'ਚ ਦੱਸ ਦਿਆਂਗੇ ਕਿਵੇਂ ਉਹਨਾਂ ਨੇ ਕਿਹਾ ਹੈ। ਤੇ ਉਸ ਤੋਂ ਪਹਿਲਾਂ ਤੁਸੀਂ ਭਗਵੰਤ ਮਾਨ ਦੀ ਵੀਡੀਓ ਦੇਖੋ ਤੇ ਬਾਅਦ ਚ ਆਪਾਂ ਦੱਸਦੇ ਹਾਂ ਤੁਹਾਨੂੰ।
ਪਾਣੀ, ਬਿਜਲੀ, ਨੌਕਰੀਆਂ, ਤੇ ਹੁਣ ਉਹ ਹਜ਼ਾਰ ਰੁਪਏ ਦੀ ਵਾਰੀ ਹੈ। ਮੈਂ ਜੇ ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ। ਪੰਜ ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ, ਲਾਣੇਦਾਰ ਨੇ ਦੇਖਣਾ ਹੁੰਦਾ ਤੁਹਾਡਾ ਜਿਹੜਾ ਹਜ਼ਾਰ ਰੁਪਈਆ ਉਹ ਅਗਲਾ ਬਜਟ ਜਿਹੜਾ ਹੁਣ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ, ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਕੋਈ ਧੀ ਆਈ ਹੈ, ਉਹਦੇ ਜਵਾਕਾਂ ਨੂੰ ਕੋਈ ਖਿਡੌਣੇ ਲੈ ਕੇ ਦੇਣੇ ਨੇ, ਪੋਤਿਆਂ ਦੋਹਤਿਆਂ ਨੂੰ, ਜਾਂ ਕਿਤੇ ਜਾਣਾ ਹੈ ਆਉਣਾ, ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ, ਤਾਂ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ, ਉਧਾਰ ਲੈਣ ਦੀ ਲੋੜ ਨਹੀਂ ਪੈਣੀ। ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ।
ਹਾਂਜੀ, ਤੇ ਹੁਣ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਭਗਵੰਤ ਮਾਨ ਦੀ ਤੁਸੀਂ ਵੀਡੀਓ ਦੇਖ ਹੀ ਲਈ ਆ, ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਜਿਹੜੀ ਸਰਕਾਰ ਦੇ ਹੁਣ ਉਣੰਜਾ ਮਹੀਨੇ ਪੂਰੇ ਹੋ ਜਾਣਗੇ ਅਪ੍ਰੈਲ ਦੇ ਵਿੱਚ ਜਿਹੜਾ ਉਹਨਾਂ ਨੇ ਬਜਟ ਸੈਸ਼ਨ, ਮਤਲਬ ਕਿ ਬਜਟ ਪੇਸ਼ ਕਰਨਾ ਵਾ, ਤੇ ਸਰਕਾਰ ਦੇ ਕਹਿਣ ਦੇ ਮੁਤਾਬਕ ਕਿਹੜਾ ਅਪ੍ਰੈਲ 'ਚ ਬਜਟ ਪੇਸ਼ ਕਰਨ ਜਾ ਰਹੇ ਆ, ਉਹਦੇ 'ਚ ਸਰਕਾਰ ਨੂੰ ਉਣੰਜਾ ਮਹੀਨੇ ਹੋ ਜਾਣਗੇ। ਤੇ ਉਦੋਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਜਿਹੜਾ ਇਹ ਜਿਹੜੀ ਗਰੰਟੀ ਸਾਡੀ ਰਹਿੰਦੀ ਆ ਉਹ ਨਾਲ ਹੀ ਪੂਰੀ ਕਰ ਦਾਂਗੇ ਤੇ ਉਸੇ ਮਹੀਨੇ ਤੋਂ ਜਿਹੜੇ ਖਾਤੇ 'ਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਤੇ ਹੁਣ ਹੋ ਸਕਦਾ ਹੈ ਕਿ ਸ਼ਾਇਦ ਜਿਹੜੇ ਉਣੰਜਾ ਮਹੀਨੇ ਹੋਏ ਆ ਸਰਕਾਰ ਬਣੀ ਨੂੰ, ਤੇ ਸ਼ਾਇਦ ਉਹ ਪੈਸੇ ਇਕੱਠੇ ਦੇ ਦੇਣ, ਕਿ ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਪਹਿਲੇ ਦਿਨ ਤੋਂ ਜਦੋਂ ਅਸੀਂ ਪ੍ਰੋਮਿਸ ਕੀਤਾ ਹੈ ਉਹ ਸਾਰੇ ਪੈਸੇ ਆ ਜਿਹੜੇ ਬੀਬੀਆਂ ਨੂੰ ਦੇਵਾਂਗੇ। ਤੇ ਜੇ ਆਪਾਂ ਉਣੰਜਾ ਨੂੰ ਗਿਆਰਾਂ ਸੌ ਦੇ ਨਾਲ ਗੁਣਾ ਕਰੀਏ ਤਾਂ ਹਰ ਬੀਬੀ ਦੇ ਖਾਤੇ 'ਚ ਲਗਭਗ ਤਰਵੰਜਾ ਹਜ਼ਾਰ ਨੌ ਸੌ ਰੁਪਏ ਬਣਦਾ ਹੈ, ਕਿ ਜੋ ਕਿ ਸਰਕਾਰ ਵੱਲੋਂ ਦਿੱਤਾ ਜਾ ਸਕਦਾ ਹੈ, ਤੇ ਵੱਡੀ ਖੁਸ਼ਖਬਰੀ ਆ। ਤੇ ਜੇ ਉਹ ਤਰਵੰਜਾ ਹਜ਼ਾਰ ਨੌ ਸੌ ਰੁਪਈਆ ਨਹੀਂ ਵੀ ਦਿੰਦੇ ਤਾਂ ਹੋ ਸਕਦਾ ਕੁਛ ਇੰਸਟਾਲਮੈਂਟ ਦੇ ਵਿੱਚ ਉਹ ਉਣੰਜਾ ਮਹੀਨਿਆਂ ਦੀ ਜਿਹੜੀ ਕਸਰ ਆ ਪੂਰੀ ਕਰ ਦੇਣ। ਤੇ ਜੇ ਉਹ ਵੀ ਨਹੀਂ ਕਰਦੇ ਤਾਂ ਵੀ ਹਰ ਮਹੀਨੇ ਗਿਆਰਾਂ ਸੌ ਰੁਪਈਆ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਸਾ ਸਰਕਾਰ ਦੇ ਸਿਰਫ ਇੱਕ ਸਾਲ ਰਹਿ ਗਿਆ ਸਰਕਾਰ ਦੇ ਕਾਰਜਕਾਲ 'ਚ, ਤੇ ਹੁਣ ਉਹਨਾਂ ਨੂੰ ਕੰਮ ਕਰਨੇ ਪੈਣੇ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੋਲੀਟਿਕਸ ਕੀ ਚੀਜ਼ ਆ, ਤੇ ਹੁਣ ਕੰਮ ਉਹਨਾਂ ਨੂੰ ਕਰਨਾ ਹੀ ਪੈਣਾ ਜਿਹੜੀਆਂ ਉਹਨਾਂ ਨੇ ਗਰੰਟੀਆਂ ਦਿੱਤੀਆਂ ਵਾ। ਤੇ ਵੱਡੀ ਖੁਸ਼ਖਬਰੀ ਆ ਬੀਬੀਆਂ ਲਈ, ਕਿਉਂਕਿ ਹੁਣ ਜੋ ਮਰਜ਼ੀ ਹੋ ਜੇ, ਹੁਣ ਤਿੰਨਾਂ ਚਾਰਾਂ ਮਹੀਨਿਆਂ 'ਚ ਪੈਸੇ ਆਉਣੇ ਹੀ ਆਉਣੇ ਆ।
ਤੇ ਪੈਨਸ਼ਨਾਂ ਵੀ ਵਧਣ ਜਾਂ ਵਧਣਗੀਆਂ ਵਧਣਗੀਆਂ, ਕਿਉਂਕਿ ਟਾਈਮ ਕੁਛ ਨਹੀਂ ਰਹਿ ਗਿਆ ਸਰਕਾਰ 'ਚ, ਤੇ ਜੇ ਅਗਲੀ ਵਾਰੀ ਵੋਟਾਂ ਬਈ ਉਹਨਾਂ ਨੇ ਲੈਣੀਆਂ ਤੇ ਫਿਰ ਗਰੰਟੀ ਪੂਰੀ ਕਰਨੀ ਪੈਣੀ ਆ।
ਕਰਨਾ ਹੀ ਪੈਣਾ ਹਿਸਾਬ।
ਤੇ ਨਾਲੇ ਵੈਸੇ ਵੀ ਹੁਣ ਉਹਨਾਂ ਜਦੋਂ ਤਰਨ ਤਾਰਨ ਹਨਾ ਵੋਟਾਂ ਤੋਂ ਪਹਿਲਾਂ ਗਿਆ ਵੀ ਤਾਂ ਰੈਲੀ ਕਰਨ ਭਗਵੰਤ ਮਾਨ, ਤੇ ਉਦੋਂ ਸਪੈਸ਼ਲੀ ਕਹਿ ਕੇ ਗਿਆ ਕਹਿ ਕੇ ਆਇਆ ਉੱਥੇ ਇਹ ਕੰਮ। ਤੇ ਜਿਹੜੇ ਆਪਣੇ ਫਾਈਨੈਂਸ਼ੀਅਲ ਮਿਨਿਸਟਰ ਆ ਚੀਮਾ ਸਾਹਿਬ, ਉਹਨਾਂ ਨੇ ਵੀ ਕੱਲ੍ਹ ਪਰਸੋਂ ਕਿਹਾ ਹੈ ਕਿ ਅਸੀਂ ਛੇਤੀ ਤੋਂ ਛੇਤੀ ਆਹ ਗਰੰਟੀ ਜਿਹੜੀ ਆ ਇਹ ਪੂਰੀ ਕਰ ਦਾਂਗੇ।
ਆਹੋ।
ਤੇ ਤਰਵੰਜਾ ਹਜ਼ਾਰ ਨੌ ਸੌ ਰੁਪਏ ਬਣਦੇ ਆ ਉਣੰਜਾ ਮਹੀਨਿਆਂ ਦੇ, ਜੇ ਭਗਵੰਤ ਮਾਨ ਸਰਕਾਰ ਨੇ ਇਕੱਠੇ ਦਿੱਤੇ ਤਾਂ ਹਰ ਬੀਬੀ ਦੇ ਖਾਤੇ 'ਚ ਅਪ੍ਰੈਲ ਜਾਂ ਮਈ ਦੇ ਮਹੀਨੇ 'ਚ ਤਰਵੰਜਾ ਹਜ਼ਾਰ ਨੌ ਸੌ ਰੁਪਏ ਆ ਸਕਦੇ ਆ। ਤੇ ਨਹੀਂ ਤਾਂ ਜਿਹੜੇ ਗਿਆਰਾਂ ਸੌ ਉਹ ਫਿਰ ਕੰਟੀਨਿਊ ਕਰ ਦੇਣਗੇ। ਤੇ ਜੇ ਅਗਲੀ ਸਰਕਾਰ ਇਹਨਾਂ ਦੀ ਰਹੀ ਤਾਂ ਗਰੰਟੀ ਕੈਂਸਲ ਨਹੀਂ ਹੋਊਗੀ, ਫਿਰ ਕੰਟੀਨਿਊ ਹੀ ਰਹੂਗੀ। ਤੇ ਵੱਡੀ ਗੱਲਬਾਤ ਆ, ਤੇ ਚਲੋ ਵਧੀਆ ਹੈ,
ਵਧੀਆ ਵਧੀਆ ਹਿਸਾਬ ਕਿਤਾਬ ਯਾਰ।
ਗੁਜ਼ਾਰਾ ਤੁਰਿਆ ਜਾਂਦਾ ਯਾਰ। ਜਿਨ੍ਹਾਂ ਦਾ ਵੀਰੇ ਹੈ ਨਹੀਂ ਹਿਸਾਬ ਕਿਤਾਬ, ਜਿਨ੍ਹਾਂ ਦੇ ਘਰ ਦੇ ਗੁਜ਼ਾਰੇ ਹੀ ਪੈਨਸ਼ਨਾਂ ਤੇ ਚੱਲਦੇ ਆ ਹਨਾ, ਤੇ ਵਧੀਆ ਹਿਸਾਬ ਕਿਤਾਬ ਆ, ਸਿਸਟਮ ਤੁਰਿਆ ਰਹੂਗਾ ਅਗਲਿਆਂ ਦਾ ਹਨਾ, ਸਹੀ ਆ।
ਹਾਂ। ਓਕੇ ਰਿਪੋਰਟ ਹੋ ਜੂਗਾ।
ਤੇ ਇਹ ਗੱਲ ਹੋਰ ਵੀ ਹੈ ਨਾ ਕਿ ਲੇਡੀਜ਼ ਵੋਟ ਕਿੰਨੀ ਆ, ਵੋਟ ਬੈਂਕ ਲੇਡੀਜ਼ ਦਾ ਬਹੁਤ ਆ ਬਈ।
ਬਹੁਤ ਜ਼ਿਆਦੀ ਹੈ। ਹਾਂ।
ਤੇ ਜੇ ਆਹ ਗਰੰਟੀ ਪੂਰੀ ਕਰਨੀ ਆ ਹੁਣ ਤਾਂ ਕਰਨੀ ਪੈਣੀ ਆ, ਹਾਂ, ਕਿਉਂਕਿ ਇੱਕ ਪ੍ਰੋਮਿਸ ਰਹਿ ਗਿਆ ਨਾ, ਬਾਕੀ ਤਾਂ ਤਕਰੀਬਨ ਇਹਨਾਂ ਨੇ ਕਰ ਹੀ ਦਿੱਤੇ ਆ ਹਨਾ।
ਕਰਨੀ ਪੈਣੀ ਬਈ, ਕਰਨੀ ਪੈਣੀ। ਹਾਂ।
ਤੇ ਆਹ ਗਰੰਟੀ ਪੂਰੀ ਹੁੰਦੀ ਹੈ ਤੇ ਲਗਭਗ ਚਲੋ ਕੰਮ ਡਨ ਆ। ਤੇ ਅਪ੍ਰੈਲ 'ਚ ਉਹਨਾਂ ਨੇ ਕਿਹਾ ਜਿਹੜਾ ਬਜਟ ਸੈਸ਼ਨ ਆ ਰਿਹਾ ਵਾ, ਤੇ ਉਦੋਂ ਅਸੀਂ ਇਹਨੂੰ ਲਾਗੂ ਕਰਕੇ ਤੇ ਨਾਲ ਦੀ ਨਾਲ ਅਸੀਂ ਕੰਮ ਸ਼ੁਰੂ ਕਰ ਦਾਂਗੇ, ਕਿ ਜਿੰਨਾ ਪੈਸਾ ਹੁਣ ਤੱਕ ਬਣਦਾ, ਉਹਨਾਂ ਦੇ ਕਹਿਣ ਦਾ ਮਤਲਬ ਜਿੰਨਾ ਪੈਸਾ ਹੁਣ ਤੱਕ ਬਣਦਾ ਸੀ ਉਹ ਸਾਰਾ ਪੈਸਾ ਦੇਵਾਂਗੇ ਬੀਬੀਆਂ ਨੂੰ।
ਬਸ। ਸਹੀ ਆ ਫਿਰ। ਸਹੀ ਆ।
ਤੇ ਜੇ ਉਸ ਹਿਸਾਬ ਨਾਲ ਦੇਖਿਆ ਤਰਵੰਜਾ ਨੌ ਸੌ ਰੁਪਏ ਬਣਦੇ ਆ, ਤੇ ਜੇ ਉਸੇ ਮਹੀਨੇ ਸ਼ੁਰੂ ਕਰਦੇ ਫਿਰ ਗਿਆਰਾਂ ਸੌ ਰੁਪਏ ਪ੍ਰਤੀ ਮਹੀਨਾ ਹਨਾ।
ਹੂੰ। ਆਹੋ।
ਪਹਿਲਾਂ ਹਜ਼ਾਰ ਕਿਹਾ ਸੀ, ਬਾਅਦ 'ਚ ਇਹਨਾਂ ਨੇ ਜਿਹੜੀ ਆਪਦੀ ਕਮਿਟਮੈਂਟ ਗਿਆਰਾਂ ਸੌ ਕਰਤੀ ਸੀਗੀ।
ਆਹੋ।
ਤੇ ਚੱਲ ਵਧੀਆ ਹੋ ਜਾਊਗਾ ਬੀਬੀਆਂ ਲਈ ਹਿਸਾਬ ਕਿਤਾਬ ਹਨਾ, ਵਧੀਆ ਹੋ ਜਾਊਗਾ।
ਵਧੀਆ ਵਧੀਆ ਹੋ ਓਕੇ ਰਿਪੋਰਟ ਹੋ ਜੂ ਯਾਰ।
ਹਾਂ, ਤੇ ਅੱਜ ਸਾਡੇ ਕੋਲ ਵੀ ਵਲੌਗ ਕੋਈ ਖਾਸ ਅਸੀਂ ਪਾਸੇ ਗਿਆ ਨਹੀਂ ਕਿਤੇ, ਤੇ ਆਹ ਨਿਊਜ਼ ਸਵੇਰੇ ਸਵੇਰੇ ਦੇਖੀ ਤੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ। ਤੇ ਇਹ ਹੁਣ ਕੋਈ ਮਤਲਬ ਕਿ ਝੂਠਾ ਜਿਹਾ ਵਾਅਦਾ ਨਹੀਂ ਹੈਗਾ, ਇਹ ਪੱਕਾ ਹੀ ਪ੍ਰੋਮਿਸ ਆ, ਕਿਉਂਕਿ ਸਾਲ ਰਹਿ ਗਿਆ ਵੋਟਾਂ 'ਚ, ਤੇ ਇਸ ਕਰਕੇ ਉਹਨਾਂ ਨੇ ਜੋ ਆਪਦੀ ਕਮਿਟਮੈਂਟ ਕੀਤੀ ਆ ਉਹਨਾਂ ਨੇ ਹੁਣ ਕਰਨੀ ਹੀ ਕਰਨੀ ਆ। ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਲਾਉਣਗੀਆਂ ਪੂਰਾ ਜ਼ੋਰ, ਤੇ ਇਸ ਕਰਕੇ ਆਪਦਾ ਦਬਦਬਾ ਬਣਿਆ ਰਹੂਗਾ ਪਾਰਟੀਆਂ ਦਾ। ਤੇ ਬਾਕੀ ਜਿੰਨੀਆਂ ਗਰੰਟੀਆਂ ਸੀ ਵੈਸੇ ਤਾਂ ਇਹਨਾਂ ਨੇ ਪੂਰੀਆਂ ਕਰ ਹੀ ਦਿੱਤੀਆਂ ਹਨਾ।
ਕੀਤੀਆਂ ਕੀਤੀਆਂ।
ਬਿਜਲੀ ਦੇ ਬਿੱਲਾਂ ਦਾ ਕਿਹਾ ਸੀ, ਉਹ ਵੀ ਲਗਭਗ ਕਰ ਹੀ ਦਿੱਤਾ ਹੈ।
ਹਾਂ।
ਤੇ ਰੋਡ ਰਾਡ ਵਧੀਆ ਚਲੋ ਬਣੇ ਹੋਏ ਆ ਹਨਾ, ਤੇ ਪਿੰਡਾਂ 'ਚ ਸਟੇਡੀਅਮ ਗਰਾਊਂਡ ਵਧੀਆ ਬਣਾਈ ਜਾਂਦੇ ਆ।
ਹਾਂ। ਹਾਂ।
ਐਵੇਂ ਇਸ ਕਰਕੇ ਆਪਾਂ ਨਿੰਦਣਾ ਦਾ ਕਿਉਂ ਆ ਬਈ ਸਰਕਾਰ ਨੂੰ, ਜਿਹੜੇ ਕੰਮ ਕੀਤੇ ਆ ਸੋ ਕੀਤੇ ਆ, ਠੀਕ ਆ।
ਆਹੋ। ਕੀਤੇ ਆ ਕੀਤੇ ਆ।
ਤੇ ਬਾਕੀ ਆਹ ਗਰੰਟੀ ਹੋ ਗਈ ਪੂਰੀ, ਤਾਂ ਬੀਬੀਆਂ ਵਾਲੀ ਵੋਟ ਸਾਰੀ ਖਿੱਚ ਲੂਗਾ ਭਗਵੰਤ ਮਾਨ ਵੀਰਾ।
ਆਹੋ।
ਤੇ ਚਲੋ ਬਾਕੀ ਵਧਾਈਆਂ ਬੀਬੀਆਂ ਨੂੰ ਬਹੁਤ ਬਹੁਤ ਦੁਬਾਰਾ ਤੋਂ। ਤੇ ਇੰਨਾ ਕੁ ਵਲੌਗ ਸੀਗਾ ਆਪਣਾ, ਤੁਹਾਨੂੰ ਬਸ ਨੌਲੇਜ ਹੀ ਦੇਣੀ ਸੀਗੀ ਕਿ ਆਹ ਗੱਲਬਾਤ ਆ। ਤੇ ਜੇ ਵਲੌਗ ਵਧੀਆ ਲੱਗਾ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਨਵੇਂ ਵਲੌਗਾਂ ਦੇ ਨਾਲ ਮਿਲਾਂਗੇ ਛੇਤੀ ਹੀ। ਤੇ ਰੱਬ ਰਾਖਾ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ।